ਕਿਸਾਨ ਜਥੇਬੰਦੀਆਂ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਨ ਜਾ ਰਹੀਆਂ ਨੇ ਤੇ ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਕੋਈ ਵੱਡਾ ਫੈਸਲਾ ਵੀ ਹੋ ਸਕਦਾ ਹੈ। ਦੱਸ ਦਈਏ ਕਿ ਉੱਥੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਜੇਕਰ ਸਾਡੀਆਂ ਜਿਹੜੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਦਿੱਲੀ ਕੂਚ ਨੂੰ ਰਵਾਨਾ ਹੋਵਾਂਗੇ ਅਤੇ ਉੱਥੇ ਹੀ ਕੇਂਦਰ ਸਰਕਾਰ ਦੇ ਵੱਲੋਂ ਜਿਹੜੀਆਂ ਸਾਡੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ। ਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਸਾਡੀਆਂ ਮੰਗਾਂ ਜਿਹੜੀਆਂ ਅੱਜ ਕੇਂਦਰ ਸਰਕਾਰ ਦੇ ਸਾਹਮਣੇ ਰੱਖੀਆਂ ਜਾਣਗੀਆਂ ਤੇ ਜਿਸ ਨੂੰ ਲੈ ਕੇ ਦਿੱਲੀ ਕੂਚ ਦਾ ਐਲਾਨ ਬੀਤੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਸੀ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਵੱਡਾ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ। ਤੇ ਉੱਥੇ ਹੀ ਜਿਹੜਾ ਅੱਜ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਨਾਲ ਵੱਡੀ ਮੀਟਿੰਗ ਕਿਸਾਨ ਜਥੇਬੰਦੀਆਂ ਕਰਨ ਜਾ ਰਹੀਆਂ ਨੇ ਤੇ ਉੱਥੇ ਹੀ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਸਾਡੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਨ ਤੇ ਜੇਕਰ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ ਤੇ ਇਸੇ ਤਰ੍ਹਾਂ ਜਿਹੜਾ ਸੰਘਰਸ਼ ਆ ਉਹ ਜਾਰੀ ਰਹੇਗਾ। ਹੋਰ ਕੀ ਕਹਿਣਾ ਕਿਸਾਨ ਜਥੇਬੰਦੀਆਂ ਦਾ, ਸੁਣਦੇ ਹਾਂ।
ਸਾਡੇ ਪੂਰੇ ਪੰਜਾਬ ਦੇ ਵਿੱਚੋਂ ਜਿਸ ਤਰ੍ਹਾਂ ਮਾਝਾ, ਮਾਲਵਾ, ਦੁਆਬਾ ਵਾ, ਵੱਡੇ ਪੱਧਰ ਤੇ ਹਜ਼ਾਰਾਂ ਜਿਹੜੀਆਂ ਟਰਾਲੀਆਂ ਜਿਹੜੀਆਂ ਵਾ ਆਪਣਾ ਛੇ ਮਹੀਨੇ ਦਾ ਰਾਸ਼ਨ ਲੈ ਕੇ, ਪੂਰਾ ਪ੍ਰਬੰਧ ਕਰਕੇ, ਲੀੜਾ ਕੱਪੜਾ ਲੈ ਕੇ, ਦਵਾਈਆਂ ਬੂਟੀਆਂ ਲੈ ਕੇ ਤੇ ਨਾਲ ਹੀ ਜਿਹੜੀਆਂ ਸਰਕਾਰ ਨੇ ਰੋਕਾਂ ਲਾਈਆਂ ਵਾ, ਉਹਨਾਂ ਰੋਕਾਂ ਦੇ ਨਾਲ ਨਜਿੱਠਣ ਵਾਸਤੇ ਅਸੀਂ ਆਪਣੇ ਸਾਰਾ ਪ੍ਰਬੰਧ ਕੀਤਾ ਵਾ। ਜੋ ਸਰਕਾਰ ਨੇ ਕੀਤਾ ਉਹ ਤੋਂ ਵੱਧ ਅਸੀਂ ਪ੍ਰਬੰਧ ਕਰਕੇ ਅੱਜ ਜਿਹੜਾ ਅਸੀਂ ਰਸਤੇ ਦੇ ਵਿੱਚ ਆ, ਇਹ ਜਿਹੜੇ ਆ ਜਿਸ ਤਰ੍ਹਾਂ ਗੁਰਦਾਸਪੁਰ ਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਇਹ ਸਾਰੇ ਜ਼ਿਲ੍ਹੇ ਜਿਹੜੇ ਆ ਬਿਲਕੁਲ ਇਸ ਵੇਲੇ ਘਰਾਂ ਚੋਂ ਨਿਕਲ ਕੇ ਅਸੀਂ ਤੇ ਜਿਹੜੇ ਆ ਮੋਰਚੇ ਵੱਲ ਨੂੰ ਜਾ ਰਹੇ ਆ। ਤੇ ਅੱਜ ਜਿਹੜੀ ਆ ਸ਼ਾਮ ਨੂੰ ਅਸੀਂ ਆ ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਜਿਹੜਾ ਇਹ ਸਾਰਾ ਜਿਹੜਾ ਆਪਣੀ ਲੇਆਊਟ ਕਰਕੇ ਤੇ ਸਰਕਾਰ ਦੀ ਜਿਹੜੀ ਮੀਟਿੰਗ ਆ ਉਹਦਾ ਅਸੀਂ ਗੱਲਬਾਤ ਦਾ ਇੰਤਜ਼ਾਰ ਜ਼ਰੂਰ ਕਰਾਂਗੇ। ਉਹ ਚੋਂ ਕੀ ਹੱਲ ਨਿਕਲਦਾ, ਕੀ ਨਹੀਂ ਨਿਕਲਦਾ, ਇਹ ਸਰਕਾਰ ਦੀ ਜ਼ਿੰਮੇਵਾਰੀ ਆ। ਪਰ ਸਾਨੂੰ ਜੋ ਲੱਗਦਾ ਵਾ ਵੀ ਜਿਹੜੀਆਂ ਸਾਡੀਆਂ ਵੱਡੀਆਂ ਮੰਗਾਂ ਵਾ, ਉਹਨਾਂ ਮੰਗਾਂ ਦੇ ਉੱਤੇ ਜਿਹੜਾ ਵਾ ਸਰਕਾਰ ਨੇ ਇਹ ਕੀ ਉਹਦੇ ਉੱਤੇ ਆਪਣੀ ਪਲਾਨ ਬਣਾਉਂਦੀ ਆ। ਜੇ ਉਹ ਨਾ ਮੰਗਾਂ ਵੱਲ ਨਾ ਕੋਈ ਗੱਲਬਾਤ ਹੋਈ, ਨਾ ਨਿਬੜਿਆ, ਤੇ ਫਿਰ ਸਾਡਾ ਸੰਘਰਸ਼ ਜਿਹੜਾ ਦਿੱਲੀ ਵੱਲ ਨੂੰ ਜਾਰੀ ਰਹੂਗਾ। ਹਰ ਤਰ੍ਹਾਂ ਦੀਆਂ ਔਕੜਾਂ, ਮੁਸ਼ਕਲਾਂ, ਰੁਕਾਵਟਾਂ ਨੂੰ ਤੋੜ ਕੇ ਅੱਗੇ ਵਧਣ ਦੀ ਅਸੀਂ ਜਾ ਜਾ ਕੇ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਲੜਾਂ। ਸਾਡੇ ਪੂਰੇ ਪੰਜਾਬ ਦੇ ਵਿੱਚੋਂ ਜਿਸ ਤਰ੍ਹਾਂ ਮਾਝਾ, ਮਾਲਵਾ, ਦੁਆਬਾ ਵਾ, ਵੱਡੇ ਪੱਧਰ ਤੇ ਹਜ਼ਾਰਾਂ ਜਿਹੜੀਆਂ ਟਰਾਲੀਆਂ ਜਿਹੜੀਆਂ ਵਾ ਆਪਣਾ ਛੇ ਮਹੀਨੇ ਦਾ ਰਾਸ਼ਨ ਲੈ ਕੇ, ਪੂਰਾ ਪ੍ਰਬੰਧ ਕਰਕੇ, ਲੀੜਾ ਕੱਪੜਾ ਲੈ ਕੇ, ਦਵਾਈਆਂ ਬੂਟੀਆਂ ਲੈ ਕੇ ਤੇ ਨਾਲ ਹੀ ਜਿਹੜੀਆਂ ਸਰਕਾਰ ਨੇ ਰੋਕਾਂ ਲਾਈਆਂ ਵਾ, ਉਹਨਾਂ ਰੋਕਾਂ ਦੇ ਨਾਲ ਨਜਿੱਠਣ ਵਾਸਤੇ ਅਸੀਂ ਆਪਣੇ ਸਾਰਾ ਪ੍ਰਬੰਧ ਕੀਤਾ ਵਾ। ਜੋ ਸਰਕਾਰ ਨੇ ਕੀਤਾ ਉਹ ਤੋਂ ਵੱਧ ਅਸੀਂ ਪ੍ਰਬੰਧ ਕਰਕੇ ਅੱਜ ਜਿਹੜਾ ਅਸੀਂ ਰਸਤੇ ਦੇ ਵਿੱਚ ਆ, ਇਹ ਜਿਹੜੇ ਆ ਜਿਸ ਤਰ੍ਹਾਂ ਗੁਰਦਾਸਪੁਰ ਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਇਹ ਸਾਰੇ ਜ਼ਿਲ੍ਹੇ ਜਿਹੜੇ ਆ ਬਿਲਕੁਲ ਇਸ ਵੇਲੇ ਘਰਾਂ ਚੋਂ ਨਿਕਲ ਕੇ ਅਸੀਂ ਤੇ ਜਿਹੜੇ ਆ ਮੋਰਚੇ ਵੱਲ ਨੂੰ ਜਾ ਰਹੇ ਆ। ਤੇ ਅੱਜ ਜਿਹੜੀ ਆ ਸ਼ਾਮ ਨੂੰ ਅਸੀਂ ਆ ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਜਿਹੜਾ ਇਹ ਸਾਰਾ ਜਿਹੜਾ ਆਪਣੀ ਲੇਆਊਟ ਕਰਕੇ ਤੇ ਸਰਕਾਰ ਦੀ ਜਿਹੜੀ ਮੀਟਿੰਗ ਆ ਉਹਦਾ ਅਸੀਂ ਗੱਲਬਾਤ ਦਾ ਇੰਤਜ਼ਾਰ ਜ਼ਰੂਰ ਕਰਾਂਗੇ। ਉਹ ਚੋਂ ਕੀ ਹੱਲ ਨਿਕਲਦਾ, ਕੀ ਨਹੀਂ ਨਿਕਲਦਾ, ਇਹ ਸਰਕਾਰ ਦੀ ਜ਼ਿੰਮੇਵਾਰੀ ਆ। ਪਰ ਸਾਨੂੰ ਜੋ ਲੱਗਦਾ ਵਾ ਵੀ ਜਿਹੜੀਆਂ ਸਾਡੀਆਂ ਵੱਡੀਆਂ ਮੰਗਾਂ ਵਾ, ਉਹਨਾਂ ਮੰਗਾਂ ਦੇ ਉੱਤੇ ਜਿਹੜਾ ਵਾ ਸਰਕਾਰ ਨੇ ਇਹ ਕੀ ਉਹਦੇ ਉੱਤੇ ਆਪਣੀ ਪਲਾਨ ਬਣਾਉਂਦੀ ਆ। ਜੇ ਉਹ ਨਾ ਮੰਗਾਂ ਵੱਲ ਨਾ ਕੋਈ ਗੱਲਬਾਤ ਹੋਈ, ਨਾ ਨਿਬੜਿਆ, ਤੇ ਫਿਰ ਸਾਡਾ ਸੰਘਰਸ਼ ਜਿਹੜਾ ਦਿੱਲੀ ਵੱਲ ਨੂੰ ਜਾਰੀ ਰਹੂਗਾ। ਹਰ ਤਰ੍ਹਾਂ ਦੀਆਂ ਔਕੜਾਂ, ਮੁਸ਼ਕਲਾਂ, ਰੁਕਾਵਟਾਂ ਨੂੰ ਤੋੜ ਕੇ ਅੱਗੇ ਵਧਣ ਦੀ ਅਸੀਂ ਜਾ ਜਾ ਕੇ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਲੜਾਂਗੇ।